ਆਪਾਂ ਛਾਣਬੀਨ ਕਰਾਂਗੇ, ਜਿਹੜਾ ਕਬੂਤਰ ਵੱਧ ਹੋਇਆ ਕੱਟਾਂਗੇ ਆਪਾਂ। ਹਾਂ ਵੇਖ ਆਪਾਂ ਕਿਸ ਹਾਂ ਆਪਾਂ ਦੋ ਤੇ ਹੁਣ ਤੀਜੀ ਕਿਹੜੀ
ਗੁਰਵੀਰ ਲਾਈ ਮੋਰ। ਮਿੰਟ ਰੋਕਣਾ ਕੋਈ ਡਰ ਤਾਂ ਨਹੀਂ? ਮੈਂ ਲੇਟ ਆਇਆ, ਉਛਲਦਾ ਜਾਇਆ ਯਾਰ।
ਕਿਉਂਕਿ ਬਿਆਲੀ ਜੈਸੇ
ਕਈ ਵਾਰ ਕਿਸੇ ਕੋਲੇ ਕੋਈ ਗਰੁੱਪ ਦੇ ਵਿੱਚ ਕੋਈ ਐਡ ਨਹੀਂ ਹੁੰਦਾ ਤਾਂ ਆਪਣੀ ਵੀਡੀਓ ਦੇ ਰਾਹੀਂ ਤੁਸੀਂ ਹਰੇਕ ਤਰ੍ਹਾਂ ਦੀ ਜਾਣਕਾਰੀ ਲੈ ਸਕਦੇ ਹੋ। ਬਹੁਤ ਹੀ ਟੌਪ ਟੌਪ ਦੇ ਖਿਡਾਰੀ ਪਹੁੰਚੇ ਅੱਜ ਅਸੀਂ ਪਿੰਡ ਦੇ ਵਿੱਚ। ਲਗਭਗ ਤਰਤਾਲੀ ਕਬੂਤਰ ਉੱਡੇ ਆ ਅੱਜ। ਤੇ ਬਾਕੀ ਹੋਰ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਹੋਈ ਤੁਹਾਨੂੰ ਵੀਡੀਓ ਦੇ ਵਿੱਚ ਦੱਸਦੇ ਰਵਾਂਗੇ ਅਸੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।